ਓਏ ਲਾਲਿਆ ਤੂੰ ਚੰਡੀਗੜ੍ਹ ਦਿੱਲੀ ਰਹਿਣ ਵਾਲਾ ਬਰਨਾਲੇ 'ਚ ਕੀ ਕਰਦਾ?
ਆ ਜਾ ਆ ਜਾ। ਕੇਬਲਾ ਬਰਨਾਲੇ 'ਚ ਵੀ ਸਾਡਾ ਕੰਮ ਚੱਲਦਾਗਾ।
ਓਏ ਬਰਨਾਲੇ 'ਚ ਇੰਨਾ ਸਮਾਨ ਮਹਿੰਗਾ ਕੌਣ ਲੈਂਦਾ?
ਉਹ ਗੱਲ ਸੁਣ ਤਾਂ ਲੈ, ਲੈਂਦਾ ਹੈਗਾਗਾ ਕੋਈ ਇੱਕ।
ਆ ਕੈਸੀਅਰ ਹਾਂ।
ਕੈਸੀਅਰ ਆਪਣਾ ਇਹ। ਇਹਦਾ ਮਾਲ ਇੰਨਾ ਲੱਗਦਾ ਦੂਜੇ ਦਿਨ ਮੁੰਡਾ ਆਰਡਰ ਕਰੀ ਰੱਖਦਾਗਾ। ਇਹ ਸਮਾਨ ਮਹਿੰਗੇ ਸਮਾਨ ਤੇ ਪੈਕਿੰਗ ਕਰਕੇ ਪੂਰੇ ਵਧੀਆ ਤਰੀਕੇ ਨਾਲ ਮੁੰਡਾ ਬਾਹਰ ਭੇਜਦਾਗਾ ਕੋਰੀਅਰ ਵਾਲਾ।
ਉਹ ਯਾਰ ਦਿੱਲੀ ਇਹ ਐਡਾ ਵਧੀਆ ਕੰਮ ਹੁੰਦਾ ਯਾਰ, ਇੱਥੇ ਕਿਹੜਾ ਕਰਦਾ ਬਰਨਾਲੇ 'ਚ
ਆ ਬਰਨਾਲੇ 'ਚ ਹੈਗਾ ਮੁੰਡਾ, ਬੜਾ ਚੋਟੀ ਦਾ ਮੁੰਡਾ ਕੰਮ ਆ ਐ ਤੈਨੂੰ ਮਲਾਵਾ ਮਲਾਵਾ ਮਿਲਣਾ ਮਿਲਣਾ ਨਹੀਂ, ਆ ਜਾ।
ਜਿਹੜਾ ਜਿਹੜਾ ਤਾਂ ਜਿਹੜਾ ਮਲਾ ਮੈਂ ਤਾਂ ਫਿਰ ਮੈਂ ਜਿਹੜਾ ਇੰਨਾ ਸੋਹਣਾ ਪੈਕਿੰਗ ਦਾ ਸਮਾਨ ਕਰਦਾ, ਫਿਰ ਰੇਟ ਉਹਦਾ ਕਿੰਨਾ ਕੁ ਮਹਿੰਗਾ ਹੋਊ ਮੀਟਰ
ਉਹ ਰੇਟ ਵੀ ਸਸਤਾ ਹੈਗਾ, ਜਦੋਂ ਸਮਾਨ ਦੀ ਪੂਰੀ ਵੀ ਪੈਕਿੰਗ ਹੋ ਗਈ ਨਾ ਸਮਾਨ ਜਮਾ ਸਹੀ ਸਲਾਮਤ ਪਹੁੰਚਦਾ ਅਗਲਾ ਬਾਹਰਲੇ ਮੁਲਕ 'ਚ।
ਹਾਂ ਮੰਨ ਲਾ ਕੈਨੇਡਾ, ਅਮਰੀਕਾ ਹੋਇਆ, ਆਸਟ੍ਰੇਲੀਆ ਹੋਇਆ।
ਹਾਂ। ਹਾਂ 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 ਸਹੀ ਰੇਟ 'ਚ।
ਉੱਥੇ ਸਹੀ ਰੇਟ 'ਚ ਸਮਾਨ ਭੇਜਦਾ। ਆ ਭੀੜ ਤਾਂ ਹੀ ਹੁੰਦੀ ਆ ਫਿਰ।
ਆ ਜਾ ਆ ਜਾ ਆ ਜਾ ਆ ਜਾ ਆਹਾ ਮੁੰਡਾ ਗਾ, ਆਹਾ ਨਾਨਕ ਵਾਲਿਆਂ ਦੇ।
ਆਹੀ ਆ ਕੰਮ ਤਾਂ ਲਾਲਿਆ ਸੱਚੀ ਘੈਂਟ ਲੱਗਦਾ ਹੈ।
ਆਹਾ ਮੁੰਡਾ ਗਾ, ਆਹਾ ਮੁੰਡਾ ਮੇਰਾ।
ਆ ਗਏ ਲਾਲਾ ਜੀ।
ਆ ਕੀ ਹਾਲ ਆ ਮੁੰਡਾ ਜਵਾਨਾ ਤੇਰਾ ਲੈ ਮਾਲ ਤੇਰਾ ਆ ਗਿਆ ਆਹ ਮੁੰਡੇ ਨਾਲ ਕਰ ਗੱਲਬਾਤ, ਇਹਨੂੰ ਹੁਣ ਸਮਝਾ ਦੇ ਸਾਰੀ ਗੱਲਬਾਤ।
ਹੋਰ ਠੀਕ ਹੋ ਜੀ? ਵਧੀਆ, ਤੁਸੀਂ ਸੁਣਾਓ ਜੀ? ਕੀ ਹਾਲ ਹੈ?
ਇਹਨੇ ਮੇਰਾ ਪੁੜਪੜੀਆਂ ਪੱਟਣ ਵਾਲੀ ਕਰਤੀਆਂ। ਲੈ ਮੈਨੂੰ ਦੇ ਪੇਮੈਂਟ ਯਾਰ।
ਠੀਕ ਹੈ ਜੀ ਆਹ ਆਹ ਪੇਮੈਂਟ ਲਓ ਜੀ ਤੁਹਾਡੀ।
ਹਾਂ ਹਾਂ ਹਾਂ, ਠੀਕ ਆ।
ਠੀਕ ਹੈ ਜੀ।
ਬਾ ਠੀਕ ਆ, ਬਾਕੀ ਦਾ ਮਾਲ ਫਿਰ ਦਸ- ਪਹਿਲਾਂ ਕਰ ਦਿਆ ਕਰ ਫੋਨ ਚੰਗਾ।
ਹਾਂ ਹਾਂ ਕੋਈ ਦਿੱਕਤ ਨਹੀਂ ਜੀ।
ਬਹਿ ਜਾ ਬਾਈ, ਮੈਨੂੰ ਇਹ ਗੱਲ ਦੱਸ।
ਹਾਂਜੀ।
ਤੂੰ ਕਿਹੜੇ ਕਿਹੜੇ ਦੇ ਸਮਾਨ ਭੇਜ ਦੇਣਾ?
ਜਿਹੜੀ ਮਰਜ਼ੀ ਕੰਟਰੀ ਬਾਈ।
ਨਾ ਇੰਨਾ ਮਹਿੰਗੇ ਸਮਾਨ ਦੀ ਪੈਕਿੰਗ ਵਧੀਆ ਕਰਦਾ ਕਾਹਤੋਂ ਕਰਦੇ ਆ?
ਹੂੰ। ਨਾ ਤਾਂ ਬਾਈ ਕੋਈ ਬਾਕਸ ਟੁੱਟ ਕੇ ਜਾਵੇ ਠੀਕ ਹੈ ਜੀ, ਨਾ ਖਰਾਬ ਹੋਵੇ।
ਹੂੰ ਹੂੰ
ਠੀਕ ਹੈ, ਆਪਣੀ ਪੈਕਿੰਗ ਅਤੇ ਸਰਵਿਸ ਆਪਣੀ ਫੁੱਲ ਹੀ ਫਾਸਟ ਆ ਬਰਨਾਲੇ 'ਚ
ਜੀ। ਜੀ ਫਿਰ ਬਈ ਤੇਰਾ ਰੇਟ ਵਾਲਾ ਹੋਊ
ਰੇਟ ਬਾਈ ਸਾਰੇ ਕਿਤੇ ਟਰਾਈ ਕਰਕੇ ਆਇਓ ਸਾਰਿਆਂ ਨਾਲੋਂ ਰੇਟ ਘੱਟ ਆਪਣਾ।
ਹਾਂ। ਮੰਨ ਲਾ ਜਿਹੜੇ ਮਰਜ਼ੀ ਦੇਸ਼ ਕੁਛ ਮਰਜ਼ੀ ਸਮਾਨ ਭੇਜਣਾ ਤੇ ਦੂਜੀ ਗੱਲ ਮੈਨੂੰ ਇਹ ਦੱਸ ਬਾਈ।
ਜਿੱਥੇ ਮਰ ਜਿਹੜੀ ਮਰਜ਼ੀ ਕੰਟਰੀ ਬਾਈ। ਹਾਂਜੀ।
ਸਮਾਨ ਲਮਕਦਾ ਤਾਂ ਨਹੀਂ?
ਇੱਕ ਪਰਸੈਂਟ ਵੀ ਨਹੀਂ ਬਾਈ ਇਹ ਚੀਜ਼ ਹੁੰਦੀ ਆਪਣਾ ਆਪਾਂ ਚਾਰ ਸਾਲ ਤੋਂ ਬੈਠੇ ਹਾਂ ਬਾਈ ਉਰੇ।
ਹੂੰ ਹਾਂ।
ਠੀਕ ਹੈ ਜੀ, ਅੱਜ ਤੱਕ ਨਾ ਆਪਣੀ ਇਹ ਚੀਜ਼ ਹੋਈ ਆ, ਤੁਹਾਡੇ ਸਾਹਮਣੇ ਕਸਟਮਰ ਆ ਕੇ ਗਏ ਨੇ।
ਹੂੰ।
ਆਪਾਂ ਇਹ ਚੀਜ਼ ਨਾ ਅੱਜ ਤੱਕ ਕਰੀ ਆ ਤੇ ਨਾ ਕਰਨੀ ਹੈ ਜੀ।
ਆਹ ਰੁੱਤ 'ਚ ਵੀ ਪੰਜੀਰੀ ਭੇਜਣੀ ਆ। ਮਿੱਤਰੋ ਗਰਮੀ ਚੱਲੀ ਦਾ ਮਈ ਦਾ ਮਹੀਨਾ, ਪੰਜੀਰੀਆਂ ਦੂਜੇ ਦਿਨ ਖਰਾਬ ਹੋ ਜਾਂਦੀਆਂ ਨੇ ਤੂੰ ਇਹ ਭੇਜੂ ਬੰਦਾ ਕਿਹੜੇ ਲੋਟ ਮੰਨ ਲਾ ਕਿਹੜੇ ਦੇਸ਼ ਜਾਊ ਉਹ?
ਬਸ ਕੋਈ ਹਾਂ, ਬਿਲਕੁਲ ਬਾਈ। ਉਹ ਤੁਸੀਂ ਕਿਹੜੀ ਕੰ ਜਿਹੜੀ ਮਰਜ਼ੀ ਕੰਟਰੀ ਭੇਜੋ ਬਾਈ।
ਪੰਜੀਰੀ ਜਿਹੜੀ ਮਰਜ਼ੀ।
ਜਿਹੜੀ ਮਰਜ਼ੀ ਕੰਟਰੀ।
ਤੇ ਮੇਰਾ ਕਹਿਣ ਦਾ ਮਤਲਬ ਤੂੰ ਪੈਕਿੰਗ ਵਾਲੀ ਵਧੀਆ ਕਰਦਾ।
ਬਸ ਪੈਕਿੰਗ ਦਾ ਬਸ ਹਾਂਜੀ ਬਾਈ ਅਤੇ ਇੱਕ ਪਰਸੈਂਟ ਵੀ ਨਹੀਂ ਉਹ ਬਾਈ ਸਰਵਿਸ ਦੇ ਜਿਹੜੀ ਮੰਨ ਕੇ ਚਲੋ ਫਾਸਟ ਆ ਬਾਈ ਉਹਦੀ ਥੋੜ੍ਹੀ ਪੇਮੈਂਟ ਜ਼ਿਆਦਾ ਹੁੰਦੀ ਆ।
ਦੂਜੀ ਤੇਰਾ ਸਮਾਨ ਤੇਜ਼ੀ ਨਾਲ ਜਾਂਦਾ। ਐ ਤਾਂ ਨਹੀਂ 14 15 ਦਿਨ ਨਹੀਂ ਲੱਗਦੇ। ਹੂੰ
ਮੰਨ ਕੇ ਚਲੋ ਬਰਨਾਲੇ 'ਚ ਪਤਾ ਕਰ ਲਿਓ ਬਾਈ।
ਹਾਂ।
ਬਰਨਾਲੇ 'ਚੋਂ ਸਸਤੀ ਹੋਊ ਸਾਰਿਆਂ ਨਾਲੋਂ।
ਹਾਂ।
ਹੋਰ ਆਪਣਾ ਪਤਾ ਨਹੀਂ, ਦੇਖੋ ਪੈਕਿੰਗ ਹੋ ਗਈ ਆਪਣੀ ਅਤੇ ਰੇਟ ਹੋ ਗਏ ਆਪਣੇ ਸਾਰਿਆਂ ਨਾਲੋਂ ਘੱਟ ਨੇ ਬਾਈ।
ਹਾਂ ਹੂੰ ਠੀਕ ਹੈ ਮਿੱਤਰੋ ਇੱਕ
ਠੀਕ ਹੈ ਜੀ। ਜਿਹੜੀ ਸਰਵਿਸ ਚਾਹੀਦੀ ਹੋਈ ਆਪਾਂ ਉਹ ਸਰਵਿਸ ਦੇ ਦਾਂਗੇ ਬਾਈ।
ਠੀਕ ਆ ਫਿਰ ਭੇਜ ਦੇਗਾ ਕੀ ਕੀ ਬਾਈ?
ਹੂੰ। ਜਿਹੜੀ ਮਰਜ਼ੀ ਹੋਈ, ਦੇਸੀ ਮੈਡੀਸਨ ਹੋ ਗਈ ਬਾਈ, ਜਿਹੜੀ ਮਰਜ਼ੀ ਮੈਡੀਸਨ ਹੋ ਗਈ ਬਾਈ, ਆਪਾਂ ਕੋਈ ਵੀ ਕੁੱਲ ਏ ਟੂ ਜ਼ੈਡ ਬਾਈ।
ਮੰਨ ਲਾ ਕੁੱਲ ਸਮਾਨ ਭੇਜ ਦੇਗਾ। ਫਿਰ ਤਾਂ ਬਣ ਬਰਨਾਲੇ ਨੂੰ ਫੁੱਲ ਸਹੂਲਤ ਦਿੱਤੀ।
ਬਸ ਬਾਈ ਫੁੱਲ ਚੰਡੀਗੜ੍ਹ ਵਾਲੀ ਸਹੂਲਤ ਦੇ ਬ ਬਸ ਹਾਂਜੀ ਬਾਈ।
ਚੰਡੀਗੜ੍ਹ ਵਾਲੀ ਸਹੂਲਤ ਦਿੱਤੀ ਬਰਨਾਲੇ ਨੂੰ ਤਾਂ ਹੀ ਤੇਰਾ ਮਾਲੀ ਲਾਲੇ ਤੋਂ ਚੰਡੀਗੜ੍ਹ ਤੋਂ ਉਰੋਂ ਆਉਣਾ ਮੰਨ ਲਾ ਪੈਕਿੰਗ ਦਾ ਸਮਾਨ ਵੀ ਤੂੰ ਬਾਹਰੋਂ ਮੰਗਾਉਣਾ?
ਪੈਕਿੰਗ ਦਾ ਸਾਮਾਨ ਹਾਂਜੀ ਬਾਈ ਬਾਹਰੋਂ ਮੰਗਾਉਣਾ ਆਪਾਂ ਇਕੱਠਾ ਮਾਲ ਮੰਗਾਈਦਾ ਬਾਈ।
ਜਿਹੜਾ ਪੈਕਿੰਗ ਮੰਗਾ ਠੀਕ ਹੈ।
ਹਾਂ, ਆਪਾਂ ਨੂੰ ਇਹ ਚੀਜ਼ ਨਹੀਂ ਆਪਾਂ ਮੰਨ ਲਓ ਦੋ ਰੋਲ ਮੰਗਾ ਲਏ ਜਾਂ ਤਾਂ ਆਪਾਂ ਇਕੱਠਾ ਮਾਲ ਹੀ ਮੰਗਾਈ।
ਲੈ ਵੀ ਬਰਨਾਲੇ ਜ਼ਿਲ੍ਹੇ 'ਚ ਬਰਨਾਲੇ ਬੱਸ ਸਟੈਂਡ ਦੇ ਪਿੱਛੇ ਆ ਬੰਦੇ ਦੀ ਪਿੱਠ ਹੀ ਬਰਨਾਲੇ ਬੱਸ ਸਟੈਂਡ ਨਾਲ ਲੱਗਦੀ ਆ।
ਗੱਡੀ ਭਰ ਕੇ ਹੀ ਆਉਂਦੀ।
ਇੱਥੋਂ ਦੇ ਉੱਪਰ ਦੀ ਜਾ ਕੇ ਨਾ ਬਾਹਰਲੇ ਪਾਸੇ ਦੀ ਇਹਦੇ ਆ ਜਾਓ, ਗੁਰੂ ਨਾਨਕ ਕੋਰੀਅਰ ਸਰਵਿਸ ਹਨਾ ਮੰਨ ਲਾ ਜੇ ਮੈਂ ਕਹਾਂ ਵੀ ਇੱਕ ਨੰਬਰ ਦਾ ਕੰਮ ਆ ਤਾਂ ਇਹ ਬੰਦਿਆਂ ਦਾ ਕੰਮ ਆ ਬਰਨਾਲੇ 'ਚ
ਕੋਰੀਅਰ ਸਰਵਿਸ ਹਾਂਜੀ ਹਾਂਜੀ ਵੀਰੇ। ਹਾਂਜੀ।
ਹਾਂਜੀ।
ਬਰਨਾਲੇ ਦੇ ਹੁਣ ਨੇੜੇ ਤੇੜੇ ਪਿੰਡ ਨੂੰ ਬਈ ਕੀ ਕਹਿਣਾ ਚਾਹਣਾ ਮੰਨ ਲਓ ਲੋਕ ਨਾ ਡਰੀ ਜਾਂਦੇ ਨੇ ਵੀ ਸਾਡਾ ਸਮਾਨ ਨਾ ਖਰਾਬ ਹੋ ਜੇ ਕਿਤੇ ਸਾਡਾ ਸਮਾਨ ਨਾ ਲਮਕੇ ਕਿਤੇ ਸਾਡੇ ਪੈਸੇ ਨਾ ਵੱਧ ਲੱਗ ਜਾਣ।
ਹੂੰ। ਇੱਕ ਬਰਨਾਲੇ ਏਰੀਏ ਨੂੰ ਬਾਈ ਹੋਰ ਸਹੂਲਤ ਦੇ ਦਿੰਦੇ ਆਪਾਂ ਫਿਰ।
ਹਾਂ।
ਆਪਾਂ ਬਈ 25 ਕਿਲੋਮੀਟਰ ਦੇ ਏਰੀਏ 'ਚ ਸਮਾਨ ਬਿਲਕੁਲ ਫ੍ਰੀ ਘਰੋਂ ਚੱਕ ਕੇ ਲਿਆਵਾਂਗੇ।
ਘਰੋਂ ਚੱਕ ਕੇ ਲਿਆਏਗਾ ਮੰਨ ਲਾ ਠੀਕ ਆ ਪਰਿਵਾਰ ਉਧਰ ਗਿਆ ਹੈ ਬਜ਼ੁਰਗ ਘਰੇ ਰਹਿ ਗਏ।
ਹਾਂ, ਜਿਨ੍ਹਾਂ ਦੇ ਮੰਨ ਲਓ ਘਰੇ ਮਾਂ ਪਿਓ ਨੇ ਬਾਈ ਇਕੱਲੇ ਆਇਆ ਨਹੀਂ ਜਾਂਦਾ ਪਰਿਵਾਰ, ਬਜ਼ੁਰਗ ਘਰੇ ਨੇ, ਆਪਾਂ ਉਹਨਾਂ ਦਾ ਸਮਾਨ ਵੀ ਲੈ ਕੇ ਆਵਾਂਗੇ ਬਾਈ ਚੱਕ ਕੇ।
ਲੈ ਵੀ ਬੰਦਾ ਇਹ ਕੋਰੀਅਰ ਦੇ ਨਾਲ ਨਾਲ ਬ੍ਰੈਕਟ 'ਚ ਸਮਾਜ ਸੇਵੀ ਵੀ ਲਿਖਾ ਲਾ।
ਬਸ ਹਾਂਜੀ ਬਾਈ, ਹਾਂਜੀ ਹਾਂ।
ਠੀਕ ਹੈ ਬਈ। ਆ ਜੇ ਮਿੱਤਰੋ ਉੱਤੇ ਨੰਬਰ ਪਏ ਨੇ ਇਹਦੇ ਨਾਲ ਬਿਨਾਂ ਜੇ ਚੱਕੇ ਤੋਂ ਸੰਪਰਕ ਕਰ ਸਕਦੇ ਹੋ ਬਰਨਾਲੇ 'ਚ ਗੁਰੂ ਨਾਨਕ ਕੋਰੀਅਰ ਬਰਨਾਲੇ ਬੱਸ ਸਟੈਂਡ ਦੇ ਪਿੱਛੇ।
ਹੂੰ।